ਸ਼ੂਗਰ ਦੀਆਂ ਵੈਦ ਸਾਹਿਬ ਕਈ ਦਵਾਈਆਂ ਅਜਿਹੀਆਂ ਹੋਈਆਂ ਨੇ ਜਿਹੜੀਆਂ ਗਰੀਬ ਬੰਦੇ ਦੀ ਪਹੁੰਚ ਤੋਂ ਜ਼ਿਆਦਾ ਬਾਹਰੇ ਨੇ।
ਠੀਕ ਹੈ।
ਜੇ ਗਰੀਬ ਬੰਦੇ ਨੇ ਆਪਦੇ ਸ਼ਹਿਰ ਚੋਂ ਜਾਂ ਪਸਾਰੀਆਂ ਤੋਂ ਲੈ ਕੇ ਦਵਾਈਆਂ ਬਣਾਉਣੀਆਂ ਹੋਣ, ਤਾਂ ਆਯੁਰਵੇਦ 'ਚ ਕਿਹੜੀਆਂ ਕਿਹੜੀਆਂ ਜੜੀ ਬੂਟੀਆਂ ਨੇ ਜਿਹੜੀਆਂ ਦਾ ਪਾਊਡਰ ਉਹ ਬਣਾ ਕੇ ਲੈ ਸਕੇ?
ਹਾਂ, ਇਹਦੇ ਵਿੱਚ ਜਿਵੇਂ ਸ਼ੁੱਧ ਸ਼ਿਲਾਜੀਤ ਲੈਣੀ ਹੈ ਜੀ, ਤੇ ਜਾਮਣ ਸੀਡ ਲੈਣਾ।
ਠੀਕ ਹੈ ਜੀ।
ਵਿਜੇਸਰ ਲੈਣਾ।
ਠੀਕ ਹੈ ਜੀ।
ਵਰਕ ਭਸਮ ਲੈਣੀ ਆ, ਮਕਰ ਧਵਜ ਲੈਣਾ, ਜਾਇਫਲ ਲੈਣਾ ਤੇ ਗੁਰਮੁਰ ਬੂਟੀ ਲੈਣੀ ਆ, ਕਪਿੱਤ ਫਲ ਲੈਣਾ ਤੇ ਤਰਵਿੰਗ ਭਸਮ ਲੈਣਾ ਤੇ ਮਿਰਜਨ ਭਸਮ ਲੈਣੀ ਆ ਤੇ ਕਰੇਲਾ ਬੀਜ ਲੈਣਾ ਤੇ ਹਲਦੀ ਸੁੱਧ ਲੈਣੀ ਆ ਜੀ ਮਤਲਬ।
ਅੱਛਾ, ਇਹਨਾਂ ਨੂੰ ਬਰਾਬਰ ਲੈਣਾ ਜੀ?
ਇਹਨਾਂ ਨੂੰ ਹਾਂ, ਮਤਲਬ ਕਿਉਂਕਿ ਊਂ ਤਾਂ ਜ਼ਿਆਦਾ ਮਹਿੰਗਾ ਹੋਊ, ਚਮਚਾ ਚਮਚਾ ਲੈ ਲੈਣ ਤਾਂ ਉਹਨੂੰ ਪੀਸ ਕੇ ਮਤਲਬ ਇਹਨਾਂ ਨੂੰ ਮਿਕਸ ਕਰ ਲੈਣ, ਇੱਕ ਪਾਊਡਰ ਤਿਆਰ ਹੋ ਜਾਊਗਾ।
ਬਰਾਬਰ ਮਾਤਰਾ ਚ ਪਾਉਣਾ।
ਬਰਾਬਰ ਮਾਤਰਾ ਦੇ ਵਿੱਚ ਜੀ।
ਤੇ ਲੈਣਾ ਕਿਵੇਂ ਜੀ ਇਹ?
ਇਹ ਲੈਣਾ ਜੀ ਸਵੇਰੇ ਖਾਲੀ ਪੇਟ ਇੱਕ ਚਮਚਾ।
ਅੱਛਾ ਜੀ।
ਤੇ ਸ਼ਾਮ ਨੂੰ ਖਾਣਾ ਖਾਣ ਤੋਂ 1 ਘੰਟਾ ਪਹਿਲਾਂ ਜੀ।
ਜੇ ਕੋਈ ਨਹੀਂ ਬਣਾ ਸਕਦਾ ਤਾਂ ਤੁਹਾਡੇ ਕੋਲੇ ਜੜੀ ਬੂਟੀਆਂ ਵੀ ਅਵੇਲੇਬਲ ਨੇ ਤੇ ਤੁਹਾਡੇ ਕੋਲੇ ਇਹਦੀ ਦਵਾਈ ਜਾਣੀ ਪਾਊਡਰ ਬਣਿਆ ਬਣਾਇਆ ਵੀ ਤਿਆਰ ਹੈ।
ਹਾਂਜੀ, ਜੇ ਜੜੀਆਂ ਬੂਟੀਆਂ ਲੈਣਾ ਚਾਹੁੰਦਾ ਤਾਂ ਜੜੀਆਂ ਬੂਟੀਆਂ ਵੀ ਲੈ ਸਕਦਾ, ਜੇ ਪਾਊਡਰ ਬਣਿਆ ਬਣਾਇਆ ਵੀ ਪਿਆ ਜੀ।
ਠੀਕ ਹੈ ਜੀ।
ਹਾਂਜੀ।
ਤੁਸੀਂ ਐਂ ਦੱਸ ਦਿਓ ਜੀ ਫਿਰ ਵੀ ਆਪਾਂ ਨੇ ਮਿਲਣਾ ਕਿੱਥੇ ਆ ਤੇ ਆਪਣਾ ਨੰਬਰ ਦੱਸ ਦਿਓ।
ਨੰਬਰ 9803471000 ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ ਜਦੋਂ ਮਰਜ਼ੀ ਤੁਸੀਂ ਆਨਲਾਈਨ ਮੰਗਵਾ ਸਕਦੇ ਹੋ।
ਠੀਕ ਹੈ, ਧੰਨਵਾਦ।